ਹਾਂਜੀ ਭਾਜੀ, ਕੀ ਨਾਮ ਕੀ ਆ?
ਅਮਨਦੀਪ ਸਿੰਘ ਸਤਕਾਰ।
ਹਾਂਜੀ, ਕੀ ਹੋਇਆ ਸੀਗਾ?
ਆ ਬਾਈ ਜੀ, ਆਪਣਾ ਨਾ ਡਰਾਈਵਰ ਰਾਤ ਨੂੰ ਜਾ ਰਹੇ ਸੀ ਦਿੱਲੀ ਤੇ ਰਸਤੇ 'ਚ ਕੋਈ ਗੱਡੀ ਐਕਸੀਡੈਂਟ ਹੋਈ ਸੀ। ਉਹ ਬਜ਼ੁਰਗ ਡਰਾਈਵਰ ਸੀ, ਉਹ ਕਹਿੰਦੇ ਮੇਰੀ ਹੈਲਪ ਕਰ ਦਿਓ। ਉਹ ਵਿਚਾਰਾ ਮੁੰਡਾ ਆਪਣਾ 34 ਸਾਲ ਦਾ ਮੁੰਡਾ, ਯੰਗ ਮੁੰਡਾ ਸੀ। ਉਹਨੇ ਸੋਚਿਆ ਕਿ ਬਜ਼ੁਰਗ ਬੰਦਾ ਹੈਗਾ, ਇਹਦੀ ਹੈਲਪ ਕਰ ਦਈਏ, ਤੇ ਉਹਨਾਂ ਨੇ ਕੀ ਉਤਰ ਕੇ ਨਾ ਉਹਦੇ ਨਾਲ ਜੈਕ ਲਵਾ ਲੱਗ ਗਿਆ। ਉਹਦਾ ਟਾਇਰ ਪੈਂਚਰ ਸੀ। ਟਾਇਰ ਪੈਂਚਰ ਲਵਾਉਂਦੇ ਲਵਾਉਂਦੇ ਪਿੱਛੋਂ ਹੁਣ ਟਰੱਕ ਆਇਆ LPG gas ਦਾ, ਭਾਰਤ ਪੈਟਰੋਲੀਅਮ ਦੀ ਗੱਡੀ, ਸਾਡੇ ਕੋਲ ਫੋਟੋ ਹੈਗੀ, ਨਾਲ ਅਟੈਚ ਕਰ ਦਿਓ ਕਿ ਉਹਨੇ ਪਿੱਛੇ ਲਿਆ ਕੇ ਸਿੱਧਾ ਮਾਰਿਆ। ਹੁਣ ਉਹ ਦੋਨੋਂ ਬੰਦੇ ਫੱਟੜ ਹੋ ਗਏ। ਜਿਹੜਾ ਆਪਣਾ ਮੁੰਡਾ ਸੀ, ਉਹਨੂੰ ਜ਼ਿਆਦਾ ਲੱਗੀਆਂ, ਉਹ ਵੈਂਟੀਲੇਟਰ ਤੇ ਹੈ। ਤੇ ਉਹਦੇ ਸਿਰ 'ਚ ਜ਼ਿਆਦਾ ਲੱਗੀਆਂ, ਪੈਰ ਤਾਂ ਦੋਨੋਂ ਖਤਮ ਹੋ ਗਏ। ਉਹਦਾ ਆਪਰੇਸ਼ਨ ਚੱਲ ਰਿਹਾ ਓਂਸਵਾਲ ਹਸਪੀਟਲ। ਰਾਤੀ ਤਾਂ ਸਾਨੂੰ ਉੱਥੋਂ ਥਾਣੇ ਵੀ ਫੋਨ ਆਇਆ, ਨਾਲੇ ਕਿਸੇ ਬੰਦੇ ਨੇ ਨਾਲ ਇੱਕ ਦੋ ਬੰਦਿਆਂ ਦੇ ਵੀ ਫੋਨ ਆਏ ਸੀ ਕਿ ਤੁਹਾਡਾ, ਅਸੀਂ ਤਾਂ ਕਾਲ ਕਰ ਰਹੇ ਸੀ ਕਿ ਬੰਦਾ ਫੋਨ ਨਹੀਂ ਚੱਕ ਰਿਹਾ। ਫਿਰ ਸਾਨੂੰ ਪਤਾ ਲੱਗਿਆ ਕਿ ਉਹ ਖੰਨੇ ਸਿਵਲ ਹਸਪੀਟਲ ਉਹਨੂੰ ਲੈ ਗਏ ਨੇ। ਫਿਰ ਉੱਥੋਂ ਦੀ ਅਸੀਂ ਲੁਧਿਆਣੇ ਲੈ ਕੇ ਆਂਦਾ ਸਿਵਲ ਹਸਪੀਟਲ, ਇੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਸੀ। ਉੱਥੋਂ ਚੱਕ ਕੇ ਫਿਰ ਅਸੀਂ ਇੱਥੇ ਓਂਸਵਾਲ ਹਸਪੀਟਲ ਆਏ। ਇਹ ਹੁਣ ਉਹਨਾਂ ਦਾ ਦੇਖਭਾਲ ਕਰ ਰਹੇ ਨੇ ਸਾਰੀ।
ਤੇ ਕੀ ਆਪਰੇਸ਼ਨ ਦੱਸਿਆ?
ਆਪਰੇਸ਼ਨ, ਦੋਨੋਂ ਪੈਰ ਫੱਟੜ ਹੋ ਗਏ ਨੇ। ਤੁਹਾਨੂੰ ਫੋਟੋ ਦੇ ਦਾਂਗਾ, ਦੇਖ ਲਿਓ ਪੈਰਾਂ ਦੇ ਹਾਲਾਤ ਕੀ ਨੇ। ਸਿਰ 'ਚ ਵੱਜੀ ਏ, ਅੱਖ ਦੇ ਕੋਲ ਸਾਈਡ ਤੇ ਹੈ, ਇੱਥੇ ਸਾਰੀ ਚੈਸਟ ਵਿੱਚ ਉਹਦੇ ਬਲੱਡ ਜੰਮ ਗਿਆ, ਉਹ ਪਾਈਪਾਂ ਵਗੈਰਾ ਵੈਂਟੀਲੇਟਰ ਤੇ ਹੈ, ਹਜੇ ਕੋਈ ਜਵਾਬ ਨਹੀਂ ਦੇ ਰਹੇ ਡਾਕਟਰ।
ਤੇ ਡਰਾਈਵਰ ਫੜਿਆ ਗਿਆ ਕਿ ਨਹੀਂ?
ਡਰਾਈਵਰ ਤੋਂ ਮੌਕੇ ਤੇ ਹੀ ਫਰਾਰ ਹੋ ਗਿਆ ਸੀ।
ਤੇ ਗੱਡੀ?
ਹੁਣ ਗੱਡੀ ਉੱਥੇ ਖੜੀ ਹੈ ਜੀ, ਥਾਣੇ ਵਾਲੇ ਆਪਣੀ ਕਾਰਵਾਈ ਕਰ ਰਹੇ ਨੇ। ਤੇ ਡਰਾਈਵਰ ਹੁਣ ਪਤਾ ਨਹੀਂ ਉਹਨੇ ਪੀਤੀ ਹੋਈ ਸੀ, ਖਾਧੀ ਕੀ ਖਾਧਾ ਪੀਤਾ ਹੋਇਆ, ਤੇ ਤਾਂ ਹੀ ਇੰਨਾ ਵੱਡਾ ਉਹ ਐਕਸੀਡੈਂਟ ਹੋਇਆ। ਇੱਕ ਬੰਦਾ ਜਲੰਧਰ ਹਸਪੀਟਲ ਆ ਬਜ਼ੁਰਗ ਜਿਹੜਾ, ਉਹ ਵੀ ਸੀਰੀਅਸ ਦੱਸ ਰਹੇ ਹਜੇ। ਬਾਕੀ ਉਹਨਾਂ ਨਾਲ ਹਜੇ ਗੱਲਬਾਤ।
ਐਗਜ਼ੈਕਟਲੀ ਜਗ੍ਹਾ ਹੈ ਕਿਹੜੀ ਸੀ ਜਿੱਥੇ?
ਇਹ ਦੁਰਾਹਾ ਪੁਲ ਉਤਰ ਕੇ ਨਾ, ਦੁਰਾਹਾ ਪੁਲ ਉਤਰ ਕੇ ਖੱਬੇ ਹੱਥ ਹੋਇਆ।
ਅੱਛਾ ਜੀ। ਤੇ ਪਰਿਵਾਰ ਵਿੱਚੋਂ ਕੌਣ ਕੌਣ ਨੇ ਉਹਨਾਂ ਦੇ?
ਪਰਿਵਾਰ 'ਚ ਮੁੰਡੇ ਦੇ ਆਪਣਾ ਮੰਮੀ ਆਏ ਨੇ, ਬ੍ਰਦਰ ਨੇ, ਚਾਚੇ ਤਾਏ ਦੇ ਸਾਰੇ ਮੁੰਡੇ ਨਾਲ ਨੇ। ਬਾਕੀ ਅਸੀਂ ਟਰਾਂਸਪੋਰਟਰ ਸਾਰੇ ਭਰਾ ਮਿਲ ਕੇ ਉਹਦੀ ਮਦਦ ਕਰ ਰਹੇ ਹਾਂ। ਜਿੰਨਾ ਖਰਚਾ ਆ ਰਿਹਾ, ਖਰਚਾ ਬਹੁਤ ਹੋ ਰਿਹਾ, ਪਰ ਰਲ ਮਿਲ ਕੇ ਕਰੀ ਜਾ ਰਹੇ ਹਾਂ, ਪਰ ਮੁੰਡਾ ਬਚਾ ਲਈਏ ਅਸੀਂ, ਸਾਡਾ ਮੇਨ ਫੋਕਸ ਆ ਮੁੰਡਾ ਅਸੀਂ ਬਚਾ ਲਈਏ।
ਠੀਕ ਹੈ ਜੀ।
ਹਾਂਜੀ।
ਗੱਡੀ ਦੇ ਜਿਹੜੇ ਮਾਲਕ ਮੁਲਕ, ਉਹਨਾਂ ਤੱਕ ਪਹੁੰਚ ਕੀਤੀ ਕੋਈ ਤੁਸੀਂ?
ਪਹੁੰਚ ਥਾਣੇ ਵਾਲੇ ਕਰ ਰਹੇ ਜੀ, ਸਾਨੂੰ ਉਹਨਾਂ ਦਾ ਪਤਾ ਨਹੀਂ, ਥਾਣੇ ਵਾਲੇ ਸਾਰੀ ਕਾਰਵਾਈ ਕਰ ਰਹੇ ਨੇ। ਹੁਣ ਉਹਨਾਂ ਥਰੂ ਕੋਈ ਮੈਸੇਜ ਆਏਗਾ। ਅਸੀਂ ਆਪਣੀ ਰਿਪੋਰਟ ਹਸਪੀਟਲ ਤੋਂ ਬਣਾ ਕੇ ਥਾਣੇ ਸਬਮਿਟ ਕਰਵਾਤੀ ਹੈ।
ਠੀਕ ਹੈ ਜੀ। ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਨੂੰ ਇਹੀ ਹੈ ਕਿ ਚੰਗੀ ਤਰ੍ਹਾਂ ਨਾ ਪੁਲਿਸ ਨੂੰ ਚਾਹੀਦਾ ਕਿ ਨਾਕੇ ਨੂਕੇ ਲਾ ਕੇ ਦੇਖਣ ਕਿ ਕਿਹੜਾ ਪੀਤੀ ਖਾਧੀ ਨਹੀਂ, ਕੋਈ ਰੈਸ਼ ਡਰਾਈਵਿੰਗ ਕਰ ਰਿਹਾ। 34 ਸਾਲ ਦਾ ਮੁੰਡਾ ਦੀ ਪੂਰੀ ਲਾਈਫ ਖਰਾਬ ਹੋ ਗਈ, ਪੈਰ ਨਾ ਬਚੇ, ਵਿਚਾਰਾ ਹੈਂਡੀਕੈਪ ਹੋ ਗਿਆ ਨਾ। ਸਾਰਾ ਪਰਿਵਾਰ ਉਹਦੇ ਸਿਰ ਤੋਂ ਖਾਂਦਾ ਸੀ ਰੋਟੀ।
ਠੀਕ ਹੈ ਜੀ।
ਹਟਦੇ ਹੀ ਨਹੀਂ ਇੱਥੇ, ਕੋਈ ਸਟੰਟ ਕਰੀ ਜਾ ਰਿਹਾ, ਕੋਈ ਪੀ ਕੇ ਸ਼ਰਾਬ ਗੱਡੀਆਂ ਤੇਜ਼ ਭਜਾਈ ਜਾ ਰਹੇ ਨੇ, ਕੋਈ ਕਿਸੇ ਨੂੰ ਸਮਝ ਹੈ ਨਹੀਂ।
ਵਿਆਹ ਹੋਇਆ ਸੀ ਮੁੰਡੇ ਦਾ?
ਮੁੰਡੇ ਦਾ ਵਿਆਹ ਨਹੀਂ ਹੋਇਆ, ਕੁਆਰਾ ਸੀ। ਮੈਂ ਕਿਹਾ ਭਾਜੀ, ਅਸੀਂ ਨਾ ਚਾਹੁੰਦੇ ਹਾਂ ਕਿ ਗਵਰਨਮੈਂਟ ਤੋਂ ਕਿ ਗਵਰਨਮੈਂਟ ਕੋਈ ਐਸੀ ਪਾਲਿਸੀ ਬਣਾਵੇ ਕਿ ਸਾਰੇ ਡਰਾਈਵਰ ਭਾਈ ਸਾਹਿਬ, ਜਿੰਨੇ ਡਰਾਈਵਰ ਭਾਈਚਾਰਾ ਸਾਡਾ, ਉਹ ਥੋੜ੍ਹਾ ਸੇਫ ਜਿਹਾ ਹੋ ਕੇ ਚੱਲੇ। ਦੇਖੋ, 15 ਤੋਂ 20 ਹਜ਼ਾਰ ਤਨਖਾਹ ਹੈ ਡਰਾਈਵਰਾਂ ਦੀ, ਉਹਦੇ 'ਚ ਉਹ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੋ ਗਈ, ਜਿਵੇਂ ਹੁਣ ਆਹ ਮੁੰਡੇ ਨਾਲ ਹੋ ਗਈ, 4 ਤੋਂ 5 ਲੱਖ ਦਾ ਖਰਚਾ ਦੱਸ ਰਹੇ ਹੋਸਪਿਟਲ ਵਾਲੇ, ਉਹ ਕਿੱਥੋਂ ਲਿਆਊਗਾ? ਜਾਂ ਤਾਂ ਉਹ ਫਿਰ ਬਚਣਾ ਨਹੀਂ ਜੇ ਕੋਈ ਮਦਦ ਕਰਨ ਲਈ ਅੱਗੇ ਨਹੀਂ ਆਊਗਾ। ਸਰਕਾਰ ਵੱਲੋਂ ਕੋਈ ਪੋਲਿਸੀ, ਇੰਸ਼ੋਰੈਂਸ ਜਾਂ ਕੁਛ ਨਾ ਕੁਛ ਇੱਦਾਂ ਦਾ ਹੋਣਾ ਚਾਹੀਦਾ ਕਿ ਜਿਹਦੇ ਨਾਲ ਡਰਾਈਵਰ ਕੋਈ ਐਕਸੀਡੈਂਟ ਕੇਸ ਹੋਵੇ ਕਿ ਹੋਸਪਿਟਲ ਦਾ ਉਹਦਾ ਇਲਾਜ ਫ੍ਰੀ ਹੋ ਸਕੇ। ਆਹ ਚੀਜ਼ਾਂ ਬਹੁਤ ਜ਼ਰੂਰੀ ਨੇ। ਆਪਣੇ ਇੱਥੇ ਕੋਈ ਸਿਸਟਮ ਹੀ ਹੈ ਨਹੀਂ ਗਾ। ਸਰਕਾਰ ਨੂੰ ਮੈਂ ਹੁਣ ਅੱਗੇ ਕੁਛ ਆਪਾਂ ਸੋਚਦੇ ਹਾਂ, ਸਾਰੇ ਟਰਾਂਸਪੋਰਟਰ ਵੀਰਾਂ ਨਾਲ ਮੈਂ ਗੱਲ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਕਿ ਅਸੀਂ ਸਾਰੀ ਕੋਈ ਪਾਲਿਸੀ ਲੈ ਕੇ ਆਈਏ ਡਰਾਈਵਰਾਂ ਲਈ, ਜਾਂ ਅਸੀਂ ਆਪਣੇ ਤੌਰ 'ਤੇ ਕੋਈ ਸਾਨੂੰ ਸਸਤੀ ਪਾਲਿਸੀ ਦੇ ਦੇਣ ਸਰਕਾਰ ਵੱਲੋਂ ਕਿ 500 ਹਜ਼ਾਰ ਲੱਗੇ, ਡਰਾਈਵਰ ਦੀ ਇੱਕ ਸਾਲ ਲਈ ਇੰਸ਼ੋਰੈਂਸ ਹੋਏ, ਜਿਹਦੇ 'ਚ ਉਹਦਾ ਪੂਰਾ ਐਕਸੀਡੈਂਟਲ ਕੇਸ ਜਾਂ ਜੋ ਜਿਹੜੇ ਵੀ ਹੋਸਪਿਟਲ ਇਲਾਜ ਕਰਾਵੇ ਉਹ ਗਵਰਨਮੈਂਟ ਵੱਲੋਂ ਹੋਵੇ। ਅਤੇ ਆਹ ਚੀਜ਼ਾਂ ਦੀ ਮੰਗ ਆ ਸਾਡੀ।
ਜਿੱਦਾਂ ਹੁਣ ਮੋਦੀ ਸਾਹਿਬ ਵੱਲੋਂ ਜਾਂ ਗੌਰਮੈਂਟ ਵੱਲੋਂ, ਪੰਜਾਬ ਗੌਰਮੈਂਟ ਵੱਲੋਂ ਇੱਕ 5 ਲੱਖ ਦੇ ਜਿਹੜੇ ਕਾਰਡ ਬਣਾਏ ਜਾਂਦੇ, ਉਹ ਕੁਝ ਬਣਿਆ ਕਿ ਨਹੀਂ ਉਹਨਾਂ ਦਾ?
ਹਾਂਜੀ, ਉਹਦਾ ਹਜੇ ਕੁਛ ਨਹੀਂ, ਕੋਈ ਬੰਦਾ ਸਿਫਾਰਸ਼ੀ ਬੰਦਾ ਜੀ ਉਹ। ਦੇਖੋ, ਜਾਂ ਤਾਂ ਉਹਨੂੰ ਬਹੁਤ ਇੱਕ ਡਰਾਈਵਰ ਵਾਲੀ ਅਲੱਗ ਹੀ ਪੋਲਿਸੀ ਹੋ ਜੇ ਜੀ ਕਿ ਆਹ ਬੰਦਾ ਡਰਾਈਵਿੰਗ ਉਹਦਾ ਸਿਰਫ ਡਰਾਈਵਿੰਗ ਲਾਇਸੈਂਸ ਦੇ ਬੇਸ 'ਤੇ ਬਣੇ ਕਿ ਜਿਹਦੇ ਕੋਲ ਹੈਵੀ ਡਰਾਈਵਿੰਗ ਲਾਇਸੈਂਸ ਆ, ਉਹ ਉਹਦੇ ਲਈ ਇਹ ਪੋਲਿਸੀ ਵੈਲਿਡ ਆ ਕਿ ਉਹ ਕਿਸੇ ਵੀ ਹੋਸਪਿਟਲ 'ਚ ਜਾਵੇ ਅਤੇ ਆਪਣਾ ਇਲਾਜ ਕਰਾ ਸਕੇ। ਰੱਬ ਨਾ ਕਰੇ ਕੁਛ ਡੈਥ ਹੋ ਗਈ ਜਾਂ ਕੁਛ ਹੋ ਗਿਆ ਕਿਸੇ ਵੀ ਡਰਾਈਵਰ ਭਾਈ ਦਾ, ਕੋਈ ਐਕਸੀਡੈਂਟ ਹੋ ਗਿਆ, ਉਹ ਇਲਾਜ ਕਰਾਉਣ ਤੋਂ ਫਿਰ ਵਾਂਝਾ ਰਹਿ ਜਾਂਦਾ। ਹੁਣ ਪੈਰ ਮੰਨ ਲਓ ਦੋਨੋਂ ਪੈਰ ਉਹਦੇ ਖਰਾਬ ਹੋ ਗਏ ਆ, ਅਸੀਂ ਤਾਂ ਹੁਣ ਚਲੋ ਰਲ ਮਿਲ ਕੇ ਜਿੰਨਾ ਕੁ ਪੈਸਾ ਹੁੰਦਾ ਲਾ ਰਹੇ ਹਾਂ, ਹੈ ਨਾ, 2, 3, 4 ਲੱਖ ਲੱਗੇ। ਸਾਡੀ ਕੋਸ਼ਿਸ਼ ਆ ਪੈਰ ਬਚ ਜਾਣ। ਜੇ ਅਸੀਂ ਹੁਣ ਕੋਸ਼ਿਸ਼ ਨਾ ਕਰੀਏ, ਮੰਨ ਲਓ ਪੈਸੇ ਨਾ ਹੋਣ, ਫਿਰ ਤਾਂ ਉਹਨਾਂ ਨੇ ਇੱਕੋ ਇਲਾਜ ਹੈ, ਪੈਰ ਕੱਟ ਦਿਓ। ਗੱਲ ਤਾਂ ਇਹੀ ਹੈ ਨਾ, ਫਿਰ ਖਤਮ, ਇਨਸਾਨੀਅਤ ਕਿੱਥੇ ਰਹਿ ਗਈ? ਹੁਣ ਅਸੀਂ ਤਾਂ ਪੈਰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੈਰ ਕਿਸੇ ਤਰੀਕੇ ਬਚ ਜੇ, ਪੈਸੇ ਲੱਗ ਜਾਣ, ਕੋਈ ਨਹੀਂ, ਰਲ ਮਿਲ ਕੇ ਕਰ ਦਈਏ।
ਹੁਣ ਤਕਰੀਬਨ ਜਿਹੜੀਆਂ ਲੋਡਿੰਗ ਗੱਡੀਆਂ ਹੁੰਦੀਆਂ ਵੱਡੀਆਂ ਤੇ ਡਰਾਈਵਰ ਤਕਰੀਬਨ ਨਸ਼ਾ ਪੱਤਾ ਕਰਦਾ ਹੀ ਹੈ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਪੱਤੇ ਦੇਖੋ, ਹੁਣ ਇਹ ਤਾਂ ਹੁਣ ਸਰਕਾਰ ਨੂੰ ਰਸਤੇ 'ਚ ਜਿੰਨੀ ਦੇਰ ਸਟਿਕਨੈਸ ਨਹੀਂ ਹੁੰਦੀ ਨਾ, ਉਨੀ ਦੇਰ ਆਹ ਚੀਜ਼ਾਂ ਠੀਕ ਨਹੀਂ ਹੋਣੀਆਂ। ਓਵਰਲੋਡ, ਉਸ ਤੋਂ ਬਾਅਦ ਤੁਹਾਡੇ ਡਰਾਈਵਰਾਂ ਦੀ ਜਿਹੜੀ ਸ਼ਰਾਬ ਪੀਤੀ ਹੁੰਦੀ ਹੈ, ਰਾਤ ਨੂੰ ਨੀਂਦਰੇ ਆਉਂਦੇ ਨੇ, ਬੜਾ ਬੜਾ ਹੀ ਜ਼ਿਆਦਾ ਪ੍ਰੋਬਲਮ ਹੈ। ਐਕਸੀਡੈਂਟ ਦੇਖੋ ਕਿੰਨੇ ਜ਼ਿਆਦਾ ਹੋ ਰਹੇ ਨੇ। ਇੱਕ ਮਿੰਟ 'ਚ ਕਿਸੇ ਨਾ ਕਿਸੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਕੁਛ ਨਹੀਂ ਪਤਾ ਲੱਗਦਾ। ਬੰਦਾ ਸਾਰੀ ਉਮਰ ਆਪਣੇ ਇੱਕ ਬੱਚਾ ਹੁੰਦਾ ਘਰ ਦਾ, ਉਹਨੂੰ ਕਮਾਉਣ 'ਤੇ ਲਾਇਆ ਹੁੰਦਾ ਕਿ ਚੱਲ ਤੂੰ ਕਮਾ, ਉਹ ਸ਼ਾਮ ਨੂੰ ਘਰ ਦੇ ਵੇਟ ਕਰਦੇ ਕਿ ਪੈਸੇ ਲੈ ਕੇ ਆਊਗਾ, ਸਾਡਾ ਸਾਰਾ ਸਿਸਟਮ ਚਲਾਊਗਾ। ਰਸਤੇ 'ਚ ਹੁਣ ਪਤਾ ਨਹੀਂ, ਸਾਡੇ ਵਰਗਾ ਬੰਦਾ ਬੈਠਾ ਆਰਾਮ ਨਾਲ, ਅਸੀਂ ਸੋਚ ਰਹੇ ਸੀ ਕਿ ਚੱਲ ਮੁੰਡਾ ਗਿਆ, ਸਵੇਰੇ ਉਹਦੇ ਘਰ ਦੇ ਸੋਚਦੇ ਹੋਣਗੇ ਸਵੇਰੇ 2-4 ਹਜ਼ਾਰ ਰੁਪਇਆ ਕਮਾ ਕੇ ਲਿਆਊਗਾ। ਉਹਨਾਂ ਨੂੰ ਕੀ ਪਤਾ ਸੀ ਘਰੋਂ 4-5 ਲੱਖ ਉੱਤੇ ਲੱਗ ਜਾਣਾ। ਰਸਤੇ 'ਚ ਉਹ ਇਹੋ ਜਿਹਾ ਭਾਣਾ ਵਾਪਰ ਗਿਆ। ਅਤੇ ਇਹਦੀ ਕੋਈ ਸੇਫਟੀ ਨਹੀਂ ਹੈਗੀ, ਇਹਦੀ ਕੋਈ ਸੇਫਟੀ ਚਾਹੀਦੀ ਹੈ, ਜਿਵੇਂ ਕਾਰਡ ਚਾਹੀਦਾ ਇੱਕ ਜਿਹਦੇ ਨਾਲ ਇਲਾਜ ਹੋ ਸਕੇ। ਦੂਜੀ ਗੱਲ, ਪੁਲਿਸ ਨੂੰ ਥੋੜ੍ਹਾ ਕੈੜਾ ਹੋਣਾ ਪੈਣਾ ਰਸਤੇ 'ਚ ਨਾਕੇ। ਸ਼ਰਾਬ ਵਾਲਿਆਂ ਦਾ ਤਾਂ ਮੈਂ ਕਹਿੰਦਾ 2 ਲੱਖ ਰੁਪਏ ਚਲਾਨ ਕਰ ਦਿਉ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਨੇ। ਇਹ ਤਾਂ 2, 4, 5 ਹਜ਼ਾਰ ਦਾ ਚਲਾਨ ਆ ਜਾਂ 10,000 ਦਾ ਹੋਊਗਾ, ਐ ਫਿਰ ਅੱਗੋਂ ਫਿਰ ਉਹੀ ਹਰਕਤ ਕਰਦੇ ਨੇ। ਹੁਣ ਤੁਸੀਂ ਦੇਖੋ, ਚੰਡੀਗੜ੍ਹ 'ਚ ਜਾਂਦੇ ਆ, ਉੱਥੇ ਜਾ ਕੇ ਬੈਲਟਾਂ ਵੀ ਲਾਉਂਦੇ ਨੇ, ਗੱਡੀ ਵੀ ਅੰਡਰ ਸਪੀਡ ਚਲਾਉਂਦੇ ਨੇ।
ਸਖਤਾਈ ਆ ਉੱਥੇ ਪੂਰੀ,
ਇੱਥੇ ਨਹੀਂ ਹੈਗੀ ਨਾ ਸਖਤਾਈ। ਹੁਣ ਇੱਥੇ ਰੀਜ਼ਨ ਕੀ ਹੈ, ਹੁਣ ਤੇ ਸਭ ਨੂੰ ਪਤਾ ਹੀ ਹੈ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਅਣਗਹਿਲੀ ਆ ਫਿਰ।
ਸਾਰਿਆਂ ਦੀ ਅਣਗਹਿਲੀ ਹੈ ਜੀ।
ਹਾਂ
ਪ੍ਰਸ਼ਾਸਨ ਵੀ ਚਾਹੀਦਾ, ਲੋਕਾਂ ਨੂੰ ਵੀ ਚਾਹੀਦਾ।
ਹਾਂ
ਇਹ ਤਾਂ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਹਾਂ।
ਹੁਣ ਮੈਨੂੰ ਵੀ ਚਾਹੀਦਾ ਕਿ ਮੈਂ ਬੈਲਟ ਲਾ ਕੇ ਚਲਾਵਾਂ, ਖਾਵਾਂ ਪੀਵਾਂ ਨਾ, ਚੱਜ ਨਾਲ ਗੱਡੀ ਚਲਾਵਾਂ, ਅੰਡਰ ਸਪੀਡ ਚਲਾਵਾਂ, ਕਿਸੇ ਦੀ ਜਾਨ ਨੂੰ ਖਤਰਾ ਨਾ ਬਣੇ। ਪਰ ਲੋਕ ਨਹੀਂ ਸੋਚਦੇ, ਲੋਕ ਆਪਣੀ ਫੁਕਰੀ ਮਾਰਦੇ ਆ, ਤੇਜ਼ ਭਜਾ ਕੇ ਕੋਈ ਵੀਡੀਓ ਬਣਾ ਰਿਹਾ, ਕੋਈ ਆਹ ਕਰ ਰਿਹਾ।
ਹੁਣ ਚੰਡੀਗੜ੍ਹ ਵੀ ਤਾਂ ਪੰਜਾਬ 'ਚ ਪੈਂਦਾ, ਉੱਥੇ ਦੇਖ ਲਓ ਜਾਂਦੇ ਹੀ ਡਰਾਈਵਰ ਚਾਹੇ ਕੋਈ ਵੀ ਆ।
ਹਾਂ, ਆਨਲਾਈਨ ਚਲਾਨ ਆਉਂਦੇ ਕਿ ਨਹੀਂ?
ਹਾਂ, ਬਿਲਕੁਲ।
ਹਾਂਜੀ।
ਉੱਥੇ ਜਾਂਦੇ ਹੀ ਬਿਲਕੁਲ ਸਤਰਕ ਹੋ ਜਾਂਦੇ ਆ ਡਰਾਈਵਰ। ਤੇ ਲੁਧਿਆਣਾ ਤਾਂ ਮਹਾਨਗਰ ਹੈ, ਇੱਥੇ ਕਿਉਂ ਨਹੀਂ ਮਤਲਬ ਇਦਾਂ ਪ੍ਰਸ਼ਾਸਨ ਚੱਲਦਾ ਹੈਗਾ?
ਇੱਥੇ ਜੀ ਆਪਣਾ ਬਸ ਇੱਦਾਂ ਥੋੜ੍ਹੀ ਸਟਿਕਨੈਸ ਦੀ ਜ਼ਰੂਰਤ ਆ, ਹੋਰ ਕੁਛ ਨਹੀਂ। ਪੁਲਿਸ ਸਭ ਕੁਛ ਕਰ ਸਕਦੀ ਹੈ। ਵਧੀਆ ਪੁਲਿਸ ਵਾਲੇ ਅਫਸਰ ਵਧੀਆ ਨੇ ਸਾਡੇ ਵੀਰ, ਕਰਨਗੇ ਕੁਛ ਨਾ ਕੁਛ ਵਧੀਆ, ਉਮੀਦ ਆ ਜੀ।